ਇਹ ਹਿੰਦੂ ਮਹਾਰਾਣਾ ਪ੍ਰਤਾਪ, ਗੁਰੂ ਗੋਬਿੰਦ ਸਿੰਘ, ਸ਼ਿਵਾਜੀ ਮਰਾਠੇ, ਝਾਂਸੀ ਦੀ ਰਾਣੀ ਦੇ ਵੰਸ਼ਜ ਹੈ। ਇਹ ਤੁਹਾਡੇ ਜੈਸੇ ਬੁਜ਼ਦਿਲਾਂ ਦੇ ਡਰਾਏ ਤੇ ਨਹੀਂ ਡਰਨਗੇ। ਪੰਜਾਬ ਦੇ ਹਿੰਦੂਆਂ ਨੇ ਅੱਤਵਾਦ, ਜਦੋਂ ਖਾਲਿਸਤਾਨੀ ਅੱਤਵਾਦ ਚਰਮ ਸੀਮਾ ਤੇ ਸੀ, ਉਦੋਂ ਵੀ ਨਾਰਾ ਦਿੱਤਾ ਸੀ ਸ਼ਿਵ ਸ਼ਕਤੀ। ਜ਼ੋਰ ਦੀ ਬੋਲੋ, क्या ਨਾਰਾ ਸੀ? "शिव शक्ति का जाप करेंगे, अपनी रक्षा आप करेंगे।" ਮੈਂ ਹੁਣ ਰਸਤੇ 'ਚੋਂ ਆ ਰਿਹਾ ਸੀਗਾ ਤਾਂ ਮੈਂ ਦੇਖ ਰਿਹਾ ਸੀ ਕਾਵੜ ਯਾਤਰੀ ਆ ਰਹੇ, ਨੰਗੇ ਪੈਰ ਆ ਰਹੇ, ਗੱਡੀਆਂ 'ਚ ਬੈਠ ਕੇ ਆ ਰਹੇ। ਜਿਹੜੀ ਕੌਮ ਇਸ ਕਰਕੇ ਦੋਸਤੋ, ਆਪਣੇ ਆਪ ਨੂੰ ਰਾਜਨੀਤਿਕ ਰੂਪ 'ਚ ਮਜ਼ਬੂਤ ਕਰੋ। ਜਿਹੜੇ ਵੀ ਸ਼ਿਵ ਸੈਨਾ ਨਾਲ, ਹਿੰਦੁਸਤਾਨ ਨਾਲ ਜੁੜੇ ਹੈ, ਉਹ ਐਮਸੀ ਬਣਨ ਦੀ ਗੱਲ ਕਰਨ, ਐਮਐਲਏ ਬਣਨ ਦੀ ਗੱਲ ਕਰਨ, ਐਮਪੀ ਬਣਨ ਦੀ ਗੱਲ ਕਰਨ। ਅਸੀਂ ਕਿਸੇ ਨੂੰ ਸਮਰਥਨ ਨਹੀਂ ਦੇਣਾ, ਅਸੀਂ ਆਪਣੇ ਆਪ ਨੂੰ ਸਮਰਥਨ ਦੇਣਾ ਹੈ, ਆਪਣੇ ਆਪ ਨੂੰ ਯੋਗ ਬਣਾਉਣਾ ਹੈ ਕਿ ਅਸੀਂ ਜਾ ਕੇ ਮੈਂਬਰ ਪਾਰਲੀਮੈਂਟ ਬਣੀਏ। ਅਸੀਂ ਪੰਜਾਬ ਦੀ ਵਿਧਾਨ ਸਭਾ ਪੰਜਾਬ ਦੇ ਹਿੰਦੂਆਂ ਦੀ ਗੱਲ ਮਜ਼ਬੂਤੀ ਨਾਲ ਕਰਾਂਗੇ। ਹੁਣ ਜਦੋਂ ਆਪਾਂ ਹਿੰਦੂਆਂ ਦੀ ਗੱਲ ਕਰਦੇ ਆ, ਕਈ ਲੋਕ ਕਹਿਣਗੇ ਤੁਸੀਂ ਸਿੱਖਾਂ ਦੇ ਖਿਲਾਫ ਹੋ। ਬਿਲਕੁਲ ਅਸੀਂ ਸਿੱਖਾਂ ਦੇ ਖਿਲਾਫ ਨਹੀਂ। ਅਗਰ ਜਿਹੜੇ ਭਰਾ ਉਸ ਦੇ ਜ਼ਖਮੀ ਹੋਏ, ਉਹਨਾਂ ਦੇ ਪਰਿਵਾਰ ਉਜੜੇ, ਉਹਨਾਂ ਨੂੰ ਜਿੰਨੀ ਵੀ ਸਹਾਇਤਾ ਦੇਣੀ ਹੈ, ਦੇਣੀ ਚਾਹੀਦੀ ਹੈ। ਔਰ ਨਾਲ ਸਾਡਾ ਸਵਾਲ ਹੈ ਕਿ ਪੰਜਾਬ ਦੇ ਜ਼ਖਮੀ ਹੋ ਜਾਏ, ਜ਼ੀਰੋ ਐਫ ਆਈ ਆਰ ਕਰ ਰਹੇ ਹੋ, ਬਹੁਤ ਅੱਛੀ ਗੱਲ ਹੈ, ਕਰੋ, ਪੰਜਾਬੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਲੇਕਿਨ ਪੈਂਤੀ ਹਜ਼ਾਰ ਹਿੰਦੂਆਂ ਲਈ ਕੋਈ ਜ਼ੀਰੋ ਐਫ ਆਈ ਆਰ ਹੋਏਗੀ? ਪੈਂਤੀ ਹਜ਼ਾਰ ਪੰਜਾਬ ਦੇ ਹਿੰਦੂ ਜਿਹੜੇ ਮਾਰੇ ਗਏ, ਉਹਨਾਂ ਨੂੰ ਇਨਸਾਫ ਦੇਣ ਲਈ ਆਮ ਆਦਮੀ ਪਾਰਟੀ ਅੱਗੇ ਆਏਗੀ? ਉਹ ਭਗਵੰਤ ਮਾਨ ਜੀ, ਜੇ ਤੁਸੀਂ ਸਾਡੀ ਸਾਡੇ ਖਿਲਾਫ ਜਿਹੜੀ ਘਟਨਾਵਾਂ ਹੋ ਰਹੀਆਂ ਨੇ, ਨਿਹੰਗ ਹਿੰਦੂਆਂ ਨੂੰ ਮਾਰ ਰਹੇ ਨੇ, ਸੰਦੀਪ ਠਾਕੁਰ ਤੇ ਹਮਲਾ ਹੋ ਰਿਹਾ, ਕਿਆ ਪੰਜਾਬ ਦਾ ਸਾਂਝਾ ਮੁੱਖ ਮੰਤਰੀ, ਜਿਨ੍ਹਾਂ ਨੂੰ ਹਿੰਦੂਆਂ ਨੇ ਵੀ ਵੋਟ ਦਿੱਤੀ ਹੈ, ਕਿਆ ਉਹ ਨਿੰਦਾ ਵੀ ਨਹੀਂ ਕਰ ਸਕਦੇ? ਇਹ ਸਵਾਲ ਹੈ। ਇਹ ਅਸੀਂ ਪੰਜਾਬ ਦੇ ਹਿੰਦੂਆਂ ਦੇ ਮਨਾਂ ਵਿੱਚ ਲੈ ਕੇ ਜਾ ਰਹੇ ਹਾਂ ਕਿ ਮੁੱਖ ਮੰਤਰੀ ਸਾਂਝਾ ਹੈ, ਸਾਡਾ ਵੀ ਮੁੱਖ ਮੰਤਰੀ ਹੈ, ਤੇ ਆਵਾਜ਼ ਕਿਉਂ ਨਹੀਂ ਨਿਕਲ ਰਹੀ ਇਹਨਾਂ ਅੱਤਵਾਦੀਆਂ ਦੇ ਖਿਲਾਫ, ਵੱਖਵਾਦੀਆਂ ਦੇ ਖਿਲਾਫ? ਗਲੇ ਦੇ ਵਿੱਚ ਆਵਾਜ਼ ਕਿਉਂ ਮਾਨ ਸਾਹਿਬ ਦੇ ਅਟਕ ਰਹੀ ਹੈ? ਤੁਸੀਂ ਤਾਂ ਬੜਾ ਸੁੰਦਰ ਬੋਲਦੇ ਹੋ, ਬੜਾ ਅੱਛਾ ਬੋਲਦੇ ਹੋ, ਤੇ ਫਿਰ ਇਹਨਾਂ ਅੱਤਵਾਦੀਆਂ ਦੇ ਖਿਲਾਫ, ਇਹ ਜਿਹੜੇ ਨਿਹੰਗ ਗੁੰਡਾਗਰਦੀ ਕਰ ਰਹੇ, ਇਹਨਾਂ ਦੇ ਖਿਲਾਫ ਆਵਾਜ਼ ਕਿਉਂ ਨਹੀਂ ਨਿਕਲਦੀ? ਕੋਈ ਹਿੰਦੂ ਲੀਡਰ ਥੋੜਾ ਜਿਹਾ ਕੁਝ ਲਿਖ ਦੇ, ਥੋੜਾ ਜਿਹਾ ਬੋਲ ਜਾਏ, ਤੁਸੀਂ ਫਟਾਫਟ ਦੋ ਸੌ ਪਚਾਨਵੇਂ ਏ ਦੀ ਧਾਰਾ ਦੇ ਤਹਿਤ ਪਰਚਾ ਦਰਜ ਕਰ ਦਿੰਦੇ ਹੋ, ਬੜੀ ਬਹਾਦਰੀ ਦਿਖਾਉਂਦੇ ਹੋ। ਅਖਬਾਰਾਂ 'ਚ ਆ ਜਾਂਦਾ, ਸੋਸ਼ਲ ਮੀਡੀਆ ਤੇ ਕੋਈ ਬੋਲੇਗਾ ਉਹਦੇ ਖਿਲਾਫ ਕਾਰਵਾਈ ਹੋਏਗੀ। ਪਰ ਨਿਹੰਗ ਜਾਗੋ ਕਰਦੇ ਹੈ, ਅੱਤਵਾਦੀਆਂ ਨੂੰ ਪ੍ਰੋਤਸਾਹਨ ਕਰਦੇ ਹੈ। ਕਿਸੇ ਪੰਜਾਬ ਪੁਲਿਸ ਦੇ ਅਫਸਰ ਨੇ ਹਿੰਮਤ ਨਹੀਂ ਜੁਟਾਈ ਕਿ ਉਹਨਾਂ ਨਿਹੰਗਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਦੇਣ, ਉਹਨਾਂ ਨੂੰ ਘੜੀਸ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦੇਣ। ਉੱਥੇ ਪੰਜਾਬ ਪੁਲਿਸ ਬੇਵਸ ਕਿਉਂ? ਉੱਥੇ ਪੰਜਾਬ ਸਰਕਾਰ ਬੇਵਸ ਕਿਉਂ? ਹਿੰਦੂਆਂ ਤੇ ਕਲਮ ਚਲੇਗੀ, ਹਿੰਦੂਆਂ ਤੇ ਲਾਠੀ ਚਲੇਗੀ, ਲੇਕਿਨ ਜੇ ਉਹ ਕੁਝ ਕਰਨਗੇ ਤਾਂ ਫਿਰ ਤੁਹਾਡੀ ਲਾਠੀ ਵੀ ਗਾਇਬ ਹੋ ਜਾਂਦੀ ਹੈ, ਤੁਹਾਡੀ ਕਲਮ ਵੀ ਗਾਇਬ ਹੋ ਜਾਂਦੀ ਹੈ ਔਰ ਤੁਸੀਂ ਮੌਨ ਵੀ ਹੋ ਜਾਂਦੇ ਹੋ। ਇਹ ਆਵਾਜ਼ ਪੰਜਾਬ ਦੇ ਹਿੰਦੂਆਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਜਾਣੀ ਚਾਹੀਦੀ ਹੈ। ਸਾਲ ਤੋਂ ਇਹ ਭਗਵਾ ਝੰਡਾ ਪਕੜ ਕੇ ਚੱਲ ਰਹੇ ਹੈ, ਕੇਵਲ ਅੱਤਵਾਦੀ ਵੱਖਵਾਦੀਆਂ ਦੇ ਖਿਲਾਫ ਬੋਲ ਕੇ ਕੰਮ ਨਹੀਂ ਚੱਲੇਗਾ। ਸਾਨੂੰ ਪਤਾ ਲੱਗੇ ਕਿ ਮਨਦੀਪ ਐਮਸੀ ਹੋ ਗਏ, ਰਾਮ ਬਚਨ ਐਮਸੀ ਹੋ ਗਏ, ਸਾਡਾ ਮੇਅਰ ਹੋ ਗਿਆ, ਔਰ ਮੇਅਰ ਹੋਣ ਕਰਕੇ ਉਹਨਾਂ ਦੀ ਗੱਡੀ ਦੇ ਉੱਤੇ ਲਾਲ ਬੱਤੀ ਆ ਗਈ, ਮੇਅਰ ਬੰਗਲਾ ਉਹਨਾਂ ਨੂੰ ਮਿਲ ਗਿਆ। ਇਹ ਸ਼ਿਵ ਸੈਨਾ ਹਿੰਦੁਸਤਾਨ ਦੀ ਰਾਜਨੀਤੀ ਹੈ। ਕੇਵਲ ਦੋ ਗਨਮੈਨ ਲੈ ਲੈਣਾ ਰਾਜਨੀਤੀ ਨਹੀਂ ਹੈ ਵੀ ਸਾਨੂੰ ਦੋ ਗਨਮੈਨ ਮਿਲ ਗਏ, ਅਸੀਂ ਬੜੇ ਖੁਸ਼ ਹਾਂ, ਬਸ ਘੁੰਮੀ ਜਾ ਰਹੇ ਥਾਣਾ, ਕਚਹਿਰੀ, ਐਸਐਸਪੀ। ਇਹ ਰਾਜਨੀਤੀ ਨਹੀਂ। ਰਾਜਨੀਤੀ ਅਸੀਂ ਇਹ ਕਰਨੀ ਹੈ ਕਿ ਵੋਟ ਬੈਂਕ ਨੂੰ ਅਸੀਂ ਕਾਬੂ ਕਰ ਲਈਏ।
ਪਿੱਛੇ ਫੋਨ ਤੇ ਲੱਗੀ ਵੀ ਉਹ। ਨਾਲ ਨਾਲ।
ਹਿੰਦੁਸਤਾਨ ਜਿਹੜਾ ਪੰਜਾਬ 'ਚ ਨਵੇਂ ਦੌਰ 'ਚ ਖਾਲਿਸਤਾਨੀ ਆਤੰਕਵਾਦ ਦਾ ਨਵਾਂ ਰੂਪ ਆਇਆ, ਨਿਹੰਗੀ ਬਾਣੇ ਦੇ ਅੰਦਰ ਲਗਾਤਾਰ ਪੰਜਾਬ 'ਚ ਗੁੰਡਾਗਰਦੀ ਵੱਧ ਰਹੀ ਹੈ, ਹਿੰਦੂ ਨੇਤਾਵਾਂ ਦੇ ਉੱਤੇ, ਹਿੰਦੂ ਸਮਾਜ ਦੇ ਲੋਕਾਂ ਤੇ ਹਮਲੇ ਵੱਧ ਰਹੇ ਹੈ ਔਰ ਜਿਸ ਤਰ੍ਹਾਂ ਖਾਲਿਸਤਾਨੀ ਅੱਤਵਾਦ ਪੂਰੀ ਚਰਮ ਸੀਮਾ ਤੇ ਜਾ ਰਿਹਾ ਹੈ, ਸਰਕਾਰ ਇਸ ਮਾਮਲੇ ਤੇ ਮੌਨ ਧਾਰਨ ਕਰਕੇ ਬੈਠੀ ਹੈ। ਇਹਦੇ ਖਿਲਾਫ ਸ਼ਿਵ ਸੈਨਾ ਹਿੰਦੁਸਤਾਨ ਨੇ ਹਿੰਦੂ ਸਮਾਜ ਨੂੰ ਜਾਗਰੂਕ ਕਰਨ ਲਈ ਪੂਰੇ ਪੰਜਾਬ ਦੇ ਅੰਦਰ ਭਗਵਾ ਬੈਠਕਾਂ ਦਾ ਦੌਰ ਸ਼ੁਰੂ ਕੀਤਾ। ਅਸੀਂ ਸਭ ਤੋਂ ਪਹਿਲਾਂ ਟਾਂਡਾ, ਹੁਸ਼ਿਆਰਪੁਰ ਟਾਂਡਾ ਦੇ ਵਿੱਚ ਕੀਤਾ, ਦੂਸਰੇ ਨੰਬਰ ਤੇ ਮੋਹਾਲੀ, ਤੀਸਰੇ ਨੰਬਰ ਤੇ ਅੱਜ ਮੋਗੇ ਦੇ ਵਿੱਚ ਕੀਤੀ ਜਾ ਰਹੀ ਹੈ। ਸਾਡਾ ਮਕਸਦ ਹੈ ਕਿ ਜਿਹੜਾ ਨਵੇਂ ਤਰ੍ਹਾਂ ਤਰੀਕੇ ਦਾ ਆਤੰਕਵਾਦ ਪਨਪ ਰਿਹਾ ਹੈ, ਜਿਹਦੇ ਵਿੱਚ ਆਪਾਂ ਨੇ ਦੇਖਿਆ ਵੀ ਸੁਧੀਰ ਸੂਰੀ ਨੂੰ ਵੀਹ ਗਨਮੈਨਾਂ ਦੀ ਉਪਸਥਿਤੀ ਦੇ ਵਿੱਚ, ਡੀਐਸਪੀ ਦੀ ਮੌਜੂਦਗੀ ਦੇ ਵਿੱਚ, ਐਸਐਸਓ ਦੀ ਮੌਜੂਦਗੀ 'ਚ ਗੋਲੀ ਮਾਰ ਦਿੱਤੀ ਗਈ।
ਔਰ ਕੋਈ ਵੀ ਪੁਲਿਸ ਫੋਰਸ ਦਾ ਜਵਾਨ ਉਹਦੀ ਜਵਾਬੀ ਕਾਰਵਾਈ ਨਹੀਂ ਕਰ ਸਕਿਆ ਔਰ ਪੁਲਿਸ ਨੇ ਵੀ, ਸਰਕਾਰ ਨੇ ਵੀ ਉਸ ਮਾਮਲੇ ਤੇ ਚੁੱਪੀ ਧਾਰਨ ਕਰ ਲਿਆ। ਕੋਈ ਜਾਂਚ ਨਹੀਂ ਹੋਈ, ਕੋਈ ਸਜ਼ਾ ਨਹੀਂ ਹੋਈ। ਉਸ ਤੋਂ ਦੂਸਰੀ ਵਾਰਦਾਤ ਅਸੀਂ ਦੇਖ ਰਹੇ ਹਾਂ ਕਿ ਲੁਧਿਆਣੇ ਦੇ ਵਿੱਚ ਸਰੇਆਮ ਸੜਕ ਦੇ ਉੱਤੇ ਤਿੰਨ ਨਿਹੰਗਾਂ ਦੇ ਨੇ ਸੰਦੀਪ ਥਾਪਰ, ਜੋ ਕਿ ਅੱਤਵਾਦੀਆਂ ਦੀ ਹਿੱਟ ਲਿਸਟ 'ਚ ਸੀਗੇ, ਉੱਤੇ ਹਮਲਾ ਕਰ ਦਿੱਤਾ ਗਿਆ ਔਰ ਉਸ ਹਮਲੇ ਦੇ ਦੌਰਾਨ ਜਿਹੜਾ ਪੁਲਿਸ ਅਫਸਰ ਨਾਲ ਸੀਗਾ, ਜਿਹੜੇ ਕਾਰਵਾਈ ਨਹੀਂ ਕਰ ਸਕਿਆ, ਉਹਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਸੇ ਨੂੰ ਗਵਾਹ ਰੱਖ ਲਿਆ ਗਿਆ, ਉਹਦੇ ਨਾਮ ਤੇ ਐਫ ਆਈ ਆਰ ਹੋਈ। ਇਸੇ ਤਰ੍ਹਾਂ ਸੀਪੀ ਲੁਧਿਆਣਾ ਦੇ ਆਫਿਸ ਦੇ ਅੰਦਰ ਹਿੰਦੂ ਲੀਡਰਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਭੀੜ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਉਹਨਾਂ ਨੂੰ ਘੜੀਸ ਕੇ ਹਿੰਦੂ ਲੀਡਰਾਂ ਨੂੰ ਲਿਜਾਇਆ ਗਿਆ। ਉਹ ਇਹ ਸਾਬਤ ਕੀਤਾ ਗਿਆ ਵੀ ਅਸੀਂ ਤੁਹਾਨੂੰ ਬਚਾ ਲਿਆ, ਇਹ ਬੜੀ ਬਹਾਦਰੀ ਹੈ। ਇਹ ਜਿਹੜੀਆਂ ਘਟਨਾਵਾਂ ਵੱਧ ਰਹੀਆਂ, ਜਿਹੜਾ ਪੱਟੀ 'ਚ ਵੀ ਕੱਲ੍ਹ ਆਪਾਂ ਦੇਖਿਆ, ਪਰਿਵਾਰ ਦੇ ਅੰਦਰ ਜਾ ਕੇ ਨੌ ਨਿਹੰਗਾਂ ਨੇ ਤਲਵਾਰਾਂ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ। ਇਹ ਜਿਹੜੀ ਦਹਿਸ਼ਤ ਫੈਲ ਰਹੀ ਹੈ ਪੰਜਾਬ ਦੇ ਅੰਦਰ ਔਰ ਜਿਸ ਤਰੀਕੇ ਨਾਲ ਪੁਲਿਸ ਚੁੱਪੀ ਧਾਰਨ ਕਰਕੇ ਬੈਠੀ ਹੈ, ਉਹਦੇ ਖਿਲਾਫ ਇਹ ਭਗਵਾ ਮੀਟਿੰਗਾਂ ਕੀਤੀਆਂ ਜਾ ਰਹੀਆਂ। ਅਸੀਂ ਸਮਾਜ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ, ਸਰਕਾਰ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਤਾਂ ਕਿ ਇਹ ਕੋਈ ਬੜਾ ਹੋਰ ਰੂਪ ਨਾ ਧਾਰਨ ਕਰ ਲੈਣ। ਜਿਹੜਾ ਪੰਜਾਬ ਪਿਛਲੇ ਦੁਖਾਂਤ ਦੇ ਵਿੱਚੋਂ ਗੁਜ਼ਰਿਆ, ਉਸ ਦੁਖਾਂਤ ਵੱਲ ਨਾ ਜਾਣਾ ਪਏ। ਤੇ ਇਸ ਕਰਕੇ ਇਹ ਭਗਵਾ ਰੈਲੀਆਂ ਕੀਤੀਆਂ ਜਾ ਰਹੀਆਂ ਕਿ ਸਰਕਾਰ ਪੰਜਾਬ ਦੇ ਪੰਤਾਲੀ ਪ੍ਰਤੀਸ਼ਤ ਹਿੰਦੂਆਂ ਦੇ ਮਨ 'ਚ ਜਿਹੜਾ ਸਵਾਲ ਆ ਗਿਆ ਕਿ ਮੁੱਖ ਮੰਤਰੀ ਜੀ ਇਹਨਾਂ ਕਿਸੇ ਵੀ ਘਟਨਾਵਾਂ ਦੀ ਨਿੰਦਾ ਨਹੀਂ ਕਰ ਰਹੇ। ਜਿਹੜਾ ਸੂਰੀ ਦੀ ਹੱਤਿਆ ਹੋਈ ਤਾਂ ਮੁੱਖ ਮੰਤਰੀ ਨੇ ਕੋਈ ਨਿੰਦਾ ਨਹੀਂ ਕੀਤੀ, ਸੰਦੀਪ ਥਾਪਰ ਤੇ ਹਮਲਾ ਹੋਇਆ ਕੋਈ ਨਿੰਦਾ ਨਹੀਂ ਕੀਤੀ, ਪੱਟੀ ਦੇ ਵਿੱਚ ਨਿਹੰਗਾਂ ਨੇ ਗੁੰਡਾਗਰਦੀ ਕਰਦੇ ਹੋਏ ਅੱਤਵਾਦੀ ਤਰੀਕੇ ਦੇ ਨਾਲ ਉਸ ਬੰਦੇ ਨੂੰ ਕੱਟ ਦਿੱਤਾ, ਮਾਰ ਦਿੱਤਾ, ਕੋਈ ਮੁੱਖ ਮੰਤਰੀ ਵੱਲੋਂ, ਸਰਕਾਰ ਦੇ ਕਿਸੇ ਮੰਤਰੀ ਵੱਲੋਂ ਨਿੰਦਾ ਨਹੀਂ ਆ ਰਹੀ। ਤਾਂ ਪੰਜਾਬ ਦਾ ਹਿੰਦੂ ਇਹ ਸਮਝ ਰਿਹਾ ਕਿ ਕਿਆ ਪੰਜਾਬ ਦੇ ਮੁੱਖ ਮੰਤਰੀ ਔਰ ਮੰਤਰੀ ਪੰਜਾਬ ਦੇ ਹਿੰਦੂਆਂ ਦੇ ਮੰਤਰੀ ਔਰ ਮੁੱਖ ਮੰਤਰੀ ਨਹੀਂ ਹੈ? ਇਹ ਸਾਰੇ ਮੁੱਦੇ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਸਵਾਲ ਚੱਕ ਰਹੀ ਹੈ ਭਗਵਾ ਬੈਠਕਾਂ ਦੇ ਰਾਹੀਂ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਦ ਹੋਏਗੀ, ਕਦ ਮੁੱਖ ਮੰਤਰੀ ਨਿੰਦਾ ਕਰਕੇ ਪੰਜਾਬ ਦੇ ਪੰਤਾਲੀ ਪ੍ਰਤੀਸ਼ਤ ਹਿੰਦੂਆਂ ਨੂੰ ਵਿਸ਼ਵਾਸ ਦੇਣਗੇ ਕਿ ਕੋਈ ਵੀ ਧੱਕਾ, ਕੋਈ ਵੀ ਗੁੰਡਾਗਰਦੀ, ਕੋਈ ਵੀ ਕਾਨੂੰਨ ਵਿਵਸਥਾ ਜਿਹੜੀ ਵਿਗੜ ਰਹੀ ਆ, ਉਹ ਨਹੀਂ ਵਿਗੜਨ ਦਿੱਤੀ ਜਾਏਗੀ। ਫਿਰ ਇਸ ਦੇ ਨਾਲ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜੇ ਅੱਤਵਾਦ ਪੀੜਿਤ ਸੀਗੇ ਪੈਂਤੀ ਹਜ਼ਾਰ ਹਿੰਦੂ, ਜਿਨ੍ਹਾਂ ਲਈ ਸੱਤ ਸੌ ਇਕਿਆਸੀ ਕਰੋੜ ਰੁਪਏ ਮਨਜ਼ੂਰ ਕੀਤਾ ਗਿਆ, ਉਹ ਜਿਹੜੇ ਸੱਤ ਸੌ ਇਕਿਆਸੀ ਕਰੋੜ ਰੁਪਏ ਹੈ, ਨਾ ਤਾਂ ਕੇਂਦਰ ਸਰਕਾਰ ਦੇ ਰਹੀ ਹੈ ਮੋਦੀ ਜੀ ਵਾਲੀ, ਔਰ ਨਾ ਹੀ ਜਿਹੜਾ ਹੈ ਇਸ ਟਾਈਮ ਮੁੱਖ ਮੰਤਰੀ ਜੀ ਕੋਈ ਗੱਲ ਕਰ ਰਿਹਾ ਹੈ। ਤਾਂ ਅਸੀਂ ਮੰਗ ਕਰ ਰਹੇ ਹਾਂ, ਤੁਸੀਂ ਇੰਨੇ ਟਵੀਟ ਕਰਦੇ ਹੋ, ਇੰਨਾ ਤੁਸੀਂ ਕੇਂਦਰ ਸਰਕਾਰ ਦੇ ਖਿਲਾਫ ਬੋਲਦੇ ਹੋ, ਜਾਂ ਤਾਂ ਆਪਣੇ ਖਜ਼ਾਨੇ 'ਚ ਪੰਜਾਬ ਦੇ ਪੰਤਾਲੀ ਪ੍ਰਤੀਸ਼ਤ ਹਿੰਦੂਆਂ ਨੂੰ ਮਨਜ਼ੂਰ ਕੀਤਾ ਹੋਇਆ ਸੱਤ ਸੌ ਇਕਿਆਸੀ ਕਰੋੜ ਰੁਪਏ ਦਿਓ, ਤਾਂ ਕਿ ਪੰਜਾਬ ਦੇ ਹਿੰਦੂਆਂ ਨੂੰ ਲੱਗੇ ਕਿ ਪੰਜਾਬ ਸਰਕਾਰ ਸਾਡੇ ਹੱਕ ਦੇ ਵਿੱਚ ਸਾਡੇ ਜ਼ਖਮਾਂ ਦੇ ਉੱਤੇ ਮਲਮ ਲਗਾਉਣ ਦਾ ਕੰਮ ਕਰ ਰਹੀ ਹੈ ਔਰ ਕੇਂਦਰ ਸਰਕਾਰ ਇਹ ਜ਼ਖਮਾਂ ਤੇ ਮਲਮ ਨਹੀਂ ਲਗਾ ਰਹੀ, ਜਿਹੜੀ ਹਿੰਦੂਆਂ ਦੀ ਠੇਕੇਦਾਰ ਪਾਰਟੀ ਬਣਦੀ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਦੇਸ਼ ਦੇ ਗ੍ਰਹਿ ਮੰਤਰੀ ਸ੍ਰੀ ਨਿਤਿਆਨੰਦ ਰਾਏ ਜੀ ਨੂੰ ਮਿਲੇ ਔਰ ਉਹਨਾਂ ਨੂੰ ਗਿਆਪਨ ਦਿੱਤਾ ਕਿ ਇਹ ਚੈੱਕ ਹੋਣਾ ਚਾਹੀਦਾ ਹੈ ਕਿ ਅੱਤਵਾਦੀ ਹਮਲੇ ਤੋਂ ਦੌਰਾਨ ਪੰਜਾਬ ਪੁਲਿਸ ਨਿਸ਼ਕ੍ਰਿਯ ਕਿਉਂ ਹੋ ਰਹੀ ਹੈ। ਸਭ ਤੋਂ ਪਹਿਲਾਂ ਜਿਹੜੇ ਅੱਤਵਾਦੀਆਂ ਨਾਲ ਲੜਦੇ ਸੀ ਪੰਜਾਬ ਪੁਲਿਸ ਦੇ ਅਫਸਰ, ਜਵਾਨ, ਜਿਨ੍ਹਾਂ ਨੂੰ ਝੂਠੇ ਮੁਕੱਦਮਿਆਂ ਦੇ ਵਿੱਚ ਜੇਲ੍ਹਾਂ 'ਚ ਬੰਦ ਕੀਤਾ ਹੈ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ। ਕਿਤੇ ਇਹ ਤਾਂ ਨਹੀਂ ਕਿ ਉਹਨਾਂ ਦਾ ਮਨੋਬਲ ਗਿਰ ਗਿਆ। ਦੂਸਰਾ ਅਸੀਂ ਸੁਝਾਅ ਦਿੱਤਾ ਕਿ ਕੁਝ ਐਸੇ ਤੱਤ ਜਿਹੜੇ ਖਾਲਿਸਤਾਨੀ ਅੱਤਵਾਦੀਆਂ ਦੀ ਸੋਚ ਨਾਲ ਸਾਂਝ ਰੱਖਦੇ ਆ, ਉਹ ਘੁਸਪੈਠ ਕਰ ਗਏ ਪੰਜਾਬ ਪੁਲਿਸ ਦੇ ਅੰਦਰ, ਉਹਨਾਂ ਦੀ ਨਿਸ਼ਾਨਦੇਹੀ ਔਰ ਸਕਰੀਨਿੰਗ ਹੋਣੀ ਚਾਹੀਦੀ ਹੈ ਤਾਂ ਕਿ ਬਹਾਦਰ ਪੰਜਾਬ ਪੁਲਿਸ ਜਿਹੜੀ ਕਿ ਅੱਤਵਾਦ ਦੇ ਖਿਲਾਫ ਲੜਦੀ ਰਹੀ ਹੈ, ਉਹਨਾਂ ਦੀ ਸਾਖ ਦੇ ਉੱਤੇ ਕੋਈ ਵੱਟਾ ਨਾ ਲੱਗੇ ਔਰ ਸਕਰੀਨਿੰਗ ਕਰਕੇ ਇਹੋ ਜਿਹੇ ਤੱਤਾਂ ਨੂੰ ਬਾਹਰ ਕੱਢ ਦਿੱਤਾ ਜਾਏ। ਔਰ ਸਭ ਤੋਂ ਜ਼ਰੂਰੀ ਅਸੀਂ ਗੱਲ ਕਹੀ ਵੀ ਬਿਨਾਂ ਕਿਸੇ ਹੀਲ ਹੁੱਜਤ ਤੋਂ ਪੰਜਾਬ ਪੁਲਿਸ ਦੇ ਅਧਿਕਾਰੀ ਤੇ ਜਵਾਨ ਜਿਹੜੇ ਜੇਲ੍ਹਾਂ 'ਚ ਬੇਕਸੂਰ ਬੰਦ ਕੀਤੇ ਆ, ਉਹਨਾਂ ਨੂੰ ਦੇਸ਼ ਦੇ ਹੱਕ 'ਚ ਲੜਨ ਦੇ ਇਵਜ਼ ਦੇ ਵਿੱਚ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ, ਸਾਰੇ ਮੁਕੱਦਮੇ ਵਾਪਸ ਲੈਣੇ ਚਾਹੀਦੇ ਆ। ਇੱਥੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਗੱਲ ਹੁੰਦੀ ਹੈ, ਅੰਦੋਲਨ ਹੁੰਦੇ ਆ, ਤੇ ਉਹ ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀ ਆਫੀਸਰਾਂ ਨੇ ਦੇਸ਼ ਦੇ ਹੱਕ ਦੇ ਵਿੱਚ ਲੜਾਈ ਲੜੀ, ਆਪਣੇ ਬੱਚਿਆਂ ਦੀ ਜ਼ਿੰਦਗੀ ਦਾਅ 'ਚ ਲਾਤੀ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਨਾ ਕਿਸੇ ਵੀ ਦੇਸ਼ ਦੇ ਹਿੱਤ 'ਚ ਨਹੀਂ ਹੋ ਸਕਦਾ। ਇਹ ਅਸੀਂ ਕੇਂਦਰੀ ਗ੍ਰਹਿ ਰਾਜ ਮੰਤਰੀ ਦੇ ਸਾਹਮਣੇ ਮੰਗ ਰੱਖੀ ਹੈ। ਸੱਤ ਸੌ ਇਕਿਆਸੀ ਕਰੋੜ ਰੁਪਇਆ ਵੀ ਪੈਕੇਜ ਦੀ ਫਾਈਲ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਦੇ ਟੇਬਲ ਤੇ ਹੈ। ਉਹ ਵੀ ਅਸੀਂ ਯਾਦ ਦਵਾਇਆ ਵੀ ਤੁਸੀਂ ਕਹਿੰਦੇ ਹੋ ਕਿ ਅਸੀਂ ਹਿੰਦੂਆਂ ਦੇ ਬੜੇ ਸ਼ੁਭਚਿੰਤਕ ਹੈ, ਤੇ ਇਹ ਫੰਡ ਵੀ ਰਿਲੀਜ਼ ਕਰੋ। ਇਹ ਵੀ ਸ਼ਿਵ ਸੈਨਾ ਹਿੰਦੁਸਤਾਨ ਦੀ ਭਗਵਾ ਮੀਟਿੰਗਾਂ ਦਾ ਇੱਕ ਵਿਸ਼ਾ ਹੈ। ਦੂਸਰਾ, ਅਸੀਂ ਸ਼ਿਵ ਸੈਨਾ ਹਿੰਦੁਸਤਾਨ ਨੂੰ ਰਾਜਨੀਤਿਕ ਰੂਪ 'ਚ ਮਜ਼ਬੂਤ ਕਰਨਾ ਚਾਹੁੰਦੇ ਹਾਂ। ਹਿੰਦੂਆਂ ਦੀ ਵੋਟ ਜਿਹੜੀ ਹੈ ਉਹ ਮਜ਼ਬੂਤ ਕੀਤੀ ਜਾਏ, ਕਿਉਂਕਿ ਬੀਜੇਪੀ ਇਹ ਸਮਝ ਰਹੀ ਹੈ ਕਿ ਰਾਮ ਮੰਦਿਰ ਦੇ ਨਾਮ ਤੇ ਜਿਹੜੀ ਅਠਾਰਾਂ ਪਰਸੈਂਟ ਹਿੰਦੂਆਂ ਦੀ ਵੋਟ ਆਈ ਹੈ ਉਹ ਇਕਜੁੱਟ ਰਹੇਗੀ। ਉਹ ਟੈਂਪਰੇਰੀ ਵੋਟ ਸੀ। ਹਿੰਦੂ ਸਮਾਜ ਨੂੰ ਅਸੀਂ ਜਾਗਰੂਕ ਕਰਕੇ ਇਹ ਵੋਟ ਦਾ ਪ੍ਰਤੀਸ਼ਤ ਸ਼ਿਵ ਸੈਨਾ ਹਿੰਦੁਸਤਾਨ ਦੇ ਪਾਲੇ 'ਚ ਵੀ ਅਸੀਂ ਲਿਆਉਣਾ ਚਾਹੁੰਦੇ ਹਾਂ।
ਅ, ਗੁਪਤਾ ਜੀ, ਆਏ ਦਿਨ ਹਮਲੇ ਹੁੰਦੇ ਆ ਲੋਕਾਂ ਤੇ, ਜਿਸ ਤਰ੍ਹਾਂ ਕੱਲ੍ਹ ਪੱਟੀ ਵੀ ਹੋਇਆ, ਕੀ ਸਮਝਦੇ ਹੋ ਇਹਦੇ ਪਿੱਛੇ ਕੀ ਹੈ, ਕਾਰਨ ਕੀ ਹੈ?
ਦੇਖੋ, ਇਹ ਜਿਹੜਾ ਨਿਹੰਗਾਂ ਨੂੰ ਨਕੇਲ ਨਹੀਂ ਕੱਸੀ ਜਾ ਰਹੀ, ਜਿਹੜਾ ਉਹ ਧਾਰਮਿਕ ਬਾਣੇ ਦਾ ਨਜਾਇਜ਼ ਫਾਇਦਾ ਉਠਾ ਰਿਹਾ, ਇਹ ਅਗਰ ਸਰਕਾਰ ਮੂਕ ਦਰਸ਼ਕ ਬਣੇਗੀ, ਅੱਜ ਤੱਕ ਉਸ ਹਮਲੇ ਦੇ ਉੱਤੇ ਜਾਂ ਲੁਧਿਆਣਾ ਦੇ ਹਮਲੇ ਦੇ ਉੱਤੇ ਮੁੱਖ ਮੰਤਰੀ ਜੀ ਦਾ ਇੱਕ ਵੀ ਟਵੀਟ ਨਹੀਂ ਆਇਆ, ਹੋਰ ਗੱਲਾਂ 'ਚ ਟਵੀਟ ਕਰਦੇ ਰਹਿੰਦੇ ਆ। ਤੇ ਇਹ ਪੁਲਿਸ ਜਿਹੜੇ ਪੁਲਿਸ ਵੀ ਉਸ ਮਾਮਲੇ 'ਚ ਫੇਲ ਹੋ ਜਾ ਰਹੀ ਹੈ। ਮੁੱਖ ਮੰਤਰੀ ਦੀ ਸਾਫ਼ ਡਾਇਰੈਕਸ਼ਨ ਨਾ ਹੋਣ ਕਰਕੇ ਪੁਲਿਸ ਅਸਮੰਜਸ ਦੀ ਨੀਤੀ 'ਚ ਪੈ ਗਈ ਹੈ। ਮੁੱਖ ਮੰਤਰੀ ਨੂੰ ਸਖਤ ਸਟੈਂਡ ਲੈਣਾ ਚਾਹੀਦਾ ਹੈ ਔਰ ਕਹਿਣਾ ਚਾਹੀਦਾ ਹੈ ਕਿ ਧਾਰਮਿਕ ਬਾਣੇ ਦਾ ਦੁਰਉਪਯੋਗ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨਹੀਂ ਬਖਸ਼ੇਗੀ। ਮੁੱਖ ਮੰਤਰੀ ਨੂੰ ਸਖਤ ਹਦਾਇਤਾਂ ਪੰਜਾਬ ਪੁਲਿਸ ਨੂੰ ਦੇਣੀਆਂ ਚਾਹੀਦੀਆਂ ਵੀ ਇਹੋ ਜਿਹੇ ਲੋਕਾਂ ਨੂੰ ਜਿਹੜੇ ਧਾਰਮਿਕ ਬਾਣੇ ਦਾ ਦੁਰਉਪਯੋਗ ਕਰ ਰਹੇ, ਕੜਾ ਸਬਕ ਸਿਖਾਇਆ ਜਾਏਗਾ। ਮੁੱਖ ਮੰਤਰੀ ਤਾਂ ਮੌਨ ਧਾਰਨ ਕਰਕੇ ਬਹਿ ਗਏ, ਇੱਕ ਵੀ ਸ਼ਬਦ ਨਹੀਂ ਬੋਲ ਰਹੇ ਤੇ ਪੰਜਾਬ ਪੁਲਿਸ ਨੂੰ ਡਾਇਰੈਕਸ਼ਨ ਨਹੀਂ ਜਾ ਰਹੀ। ਇਸ ਕਰਕੇ ਇਸ ਤਰ੍ਹਾਂ ਦੀ ਗੁੰਡਾਗਰਦੀ, ਇਸ ਤਰ੍ਹਾਂ ਦੇ ਆਤੰਕਵਾਦੀ ਹਮਲੇ ਹਿੰਦੂ ਸਮਾਜ ਦੇ ਪ੍ਰਤੀ ਵੱਧ ਰਹੇ।
ਸ਼ਿਵ ਸੈਨਾ ਦਾ ਕੀ ਸਟੈਂਡ ਹੈ ਜੀ?
ਸ਼ਿਵ ਸੈਨਾ ਹਿੰਦੁਸਤਾਨ ਦਾ ਸਪਸ਼ਟ ਸਟੈਂਡ ਹੈ ਕਿ ਅਸੀਂ ਜਿਹੜੀ ਇਹ ਭਗਵਾ ਮੀਟਿੰਗਾਂ ਕਰ ਰਹੇ ਹਾਂ, ਅਸੀਂ ਕਿਉਂਕਿ ਸ਼ਾਂਤੀਪੂਰਨ ਤਰੀਕੇ ਨਾਲ ਹੀ ਮੰਗ ਕਰ ਸਕਦੇ, ਜਨਮਤ ਤਿਆਰ ਕਰ ਸਕਦੇ, ਲੋਕਾਂ ਦਾ ਓਪੀਨੀਅਨ ਤਿਆਰ ਕਰ ਸਕਦੇ, ਤਾਂ ਅਸੀਂ ਇਹ ਓਪੀਨੀਅਨ ਹੀ ਤਿਆਰ ਕਰ ਰਹੇ ਹਾਂ ਤਾਂ ਕਿ ਇੱਕ ਚੁਣੇ ਹੋਏ ਮੁੱਖ ਮੰਤਰੀ ਦੇ ਉੱਤੇ ਲੋਕਾਂ ਦੇ ਜਨਮਤ ਦਾ ਪ੍ਰਭਾਵ ਪਏ ਔਰ ਮੁੱਖ ਮੰਤਰੀ ਦੀ ਜਿਹੜੀ ਵੀ ਮਜਬੂਰੀ ਹੈ ਚੁੱਪੀ ਦਾ, ਉਹ ਚੁੱਪੀ ਤੋੜਨ ਔਰ ਪੰਜਾਬ ਦੇ ਪੰਤਾਲੀ ਪ੍ਰਤੀਸ਼ਤ ਦੇ ਹਿੰਦੂਆਂ ਨੂੰ ਵੀ ਅਹਿਸਾਸ ਕਰਾਉਣ ਕਿ ਮੈਂ ਕਿਸੇ ਇੱਕ ਵਰਗ ਦਾ ਮੁੱਖ ਮੰਤਰੀ ਨਹੀਂ, ਮੈਂ ਪੰਜਾਬ ਦੇ ਸਮੂਹ ਭਾਈਚਾਰੇ ਦਾ ਮੁੱਖ ਮੰਤਰੀ ਹਾਂ। ਪੰਜਾਬ ਦੇ ਹਿੰਦੂਆਂ ਨੂੰ ਅਗਰ ਇਨਸਾਫ ਮਿਲੇਗਾ, ਉਹਨਾਂ ਦਾ ਵਿਸ਼ਵਾਸ ਪੈਦਾ ਹੋਏਗਾ ਤੇ ਪੰਜਾਬ ਤੋਂ ਬਾਹਰ ਜਿਹੜਾ ਹਿੰਦੂ ਬੈਠਾ ਹੈ ਉਹਨਾਂ ਨੂੰ ਵੀ ਇੱਕ ਮੈਸੇਜ ਜਾਏਗਾ ਕਿ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਉੱਥੇ ਅੱਤਵਾਦ ਵੱਖਵਾਦ ਦੇ ਖਿਲਾਫ ਇੱਕ ਸਖਤ ਸਟੈਂਡ ਲੈ।
ਰਾਜਨੀਤੀ ਲੈ ਕੇ ਕਿਸ ਤਰ੍ਹਾਂ ਦੀ ਰਾਜਨੀਤੀ?
ਪਾਰਟੀ ਕਿਉਂਕਿ ਚੋਣਾਂ ਲੜਦੀ ਹੈ, ਅਸੀਂ ਆਪਣੇ ਕਾਡਰ ਨੂੰ ਸੰਦੇਸ਼ ਦਿੱਤਾ ਹੈ ਕਿ ਉਹ ਹੁਣ ਤੋਂ ਹੀ ਆਪਣਾ ਜਿਹੜਾ ਜਨ ਵਿਵਹਾਰ ਹੈ, ਆਪਣਾ ਜਿਹੜਾ ਨੀਚਲਾ ਕਾਡਰ ਹੈ ਉਹਨੂੰ ਮਜ਼ਬੂਤ ਕਰਨ, ਵਾਰਡ ਵਾਈਜ਼ ਜਾਣ, ਤਹਿਸੀਲ ਵਾਈਜ਼ ਜਾਣ, ਬਲਾਕ ਵਾਈਜ਼ ਜਾਣ, ਕੇਵਲ ਸੌ ਡੇਢ ਸੌ ਦੇ ਇਕੱਠ ਨਾਲ ਸੰਤੁਸ਼ਟ ਨਾ ਹੋਣ। ਜਿਵੇਂ ਸੰਗਠਨ ਬਣਾਇਆ ਜਾ ਸਕਦਾ ਹੈ, ਸ਼ਿਵ ਸੈਨਾ ਹਿੰਦੁਸਤਾਨ ਕੇਵਲ ਪੁਲਿਸ ਦੇ ਕੰਮਾਂ ਲਈ ਨਾ ਜਾਣੀ ਜਾਏ, ਜਨਤਾ ਦੇ ਦੂਸਰੇ ਕੰਮ ਹੈ, ਜਿਵੇਂ ਬਿਜਲੀ ਦਾ ਬਿੱਲ ਆ ਗਿਆ, ਸਕੂਲ ਦੀ ਐਡਮਿਸ਼ਨ ਨਹੀਂ ਹੋ ਰਹੀ, ਕਿਸੇ ਨਾਲ ਅਨਜਸਟਿਸ ਹੋ ਰਿਹਾ, ਚਾਹੇ ਉਹ ਕਿਸੇ ਵੀ ਵਰਗ ਦਾ ਹੈ, ਸ਼ਿਵ ਸੈਨਾ ਹਿੰਦੁਸਤਾਨ ਇਹਨਾਂ ਸਾਰੇ ਬਿੰਦੂਆਂ ਤੇ ਕੰਮ ਕਰੇ ਔਰ ਜਨਤਾ ਦੀ ਪਾਰਟੀ ਬਣਨ ਦੀ ਕੋਸ਼ਿਸ਼ ਕਰੇ। ਇਹ ਠੀਕ ਹੈ ਕਿ ਅਸੀਂ ਹਿੰਦੂ ਸਮਾਜ ਦਾ ਪ੍ਰਤੀਨਿਧਿਤਵ ਕਰ ਰਹੇ ਹਾਂ, ਪਰ ਜਨਤਾ ਦੇ ਹਿੱਤ ਦੇ ਵਿੱਚ, ਚਾਹੇ ਉਹ ਸੀਵਰੇਜ ਸਿਸਟਮ ਹੈ, ਸਟਰੀਟ ਲਾਈਟ ਹੈ, ਪਾਣੀ ਦੀ ਸਮੱਸਿਆ ਹੈ। ਅੱਜ ਕੱਲ੍ਹ ਸਾਡੇ ਉੱਥੇ ਇੱਥੇ ਮੈਨੂੰ ਪਤਾ ਨਹੀਂ, ਉੱਥੇ ਸੀਵਰੇਜ ਦਾ ਪਾਣੀ ਮਿਕਸ ਹੋਣ ਕਰਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲੀਆਂ ਪਟਿਆਲੇ, ਤੇ ਇਸ ਤਰ੍ਹਾਂ ਦੀ ਕੋਈ ਜਨਹਿੱਤ ਦੇ ਖਿਲਾਫ ਕੁਝ ਹੋ ਰਿਹਾ ਤੇ ਸਮਾਜ ਦੀ ਅਗਵਾਈ ਕਰੇ ਸ਼ਿਵ ਸੈਨਾ ਹਿੰਦੁਸਤਾਨ। ਕੇਵਲ ਅੱਤਵਾਦ ਵੱਖਵਾਦ ਦੇ ਖਿਲਾਫ ਬੋਲਣਾ ਹੀ ਸ਼ਿਵ ਸੈਨਾ ਹਿੰਦੁਸਤਾਨ ਦਾ ਕੰਮ ਨਹੀਂ ਹੈ, ਜਨਤਾ ਦੇ ਹਿੱਤ ਵਿੱਚ ਵੀ ਕੰਮ ਕਰਨਾ ਸ਼ਿਵ ਸੈਨਾ ਹਿੰਦੁਸਤਾਨ ਦਾ ਲਕਸ਼ ਹੈ। ਇਹੀ ਅੱਜ ਅਸੀਂ ਆਪਣੇ ਪਾਰਟੀ ਦੇ ਵਰਕਰਸ ਔਰ ਲੀਡਰ ਸਾਹਿਬਾਨ ਨੂੰ ਸਪਸ਼ਟ ਕੀਤਾ।
ਗੁਪਤਾ ਜੀ, ਇੱਕ ਪਿੱਛੇ ਜਿਹੇ ਇੱਕ ਤਾਜ਼ਾ ਮਾਮਲਾ ਉੱਠਿਆ ਸੀਗਾ ਜਿਹਦੇ ਵਿੱਚ ਸ਼ਿਵ ਸੈਨਾ ਵਾਲੇ ਨੇ ਇੱਕ ਪ੍ਰਧਾਨ ਨੇ ਗੁੰਡਾਗਰਦੀ ਖਿਲਾਫ ਜੋ ਇੱਕ ਮੁੰਡੇ ਦਾ ਕਤਲ ਵੀ ਕੀਤਾ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ।
ਦੇਖੋ, ਕੋਈ ਵੀ ਕਾਨੂੰਨ ਤੋੜਦਾ ਹੈ, ਕੋਈ ਵੀ ਕਾਨੂੰਨ ਦੀ ਉਲੰਘਣਾ ਕਰਦਾ ਹੈ ਤੇ ਪੁਲਿਸ ਨੂੰ ਅਧਿਕਾਰ ਹੈ, ਚਾਹੇ ਉਹ ਸ਼ਿਵ ਸੈਨਾ ਦਾ ਹੋਵੇ, ਚਾਹੇ ਉਹ ਨਿਹੰਗਾਂ ਦਾ ਹੋਵੇ, ਚਾਹੇ ਉਹ ਕਿਸੇ ਵੀ ਜਾਤੀ ਨਾਲ ਹੋਵੇ। ਇਸ ਦੇਸ਼ 'ਚ ਕਾਨੂੰਨ ਸਭ ਤੋਂ ਉੱਪਰ ਹੈ ਤੇ ਕਾਨੂੰਨ ਦੀ ਕੋਈ ਵੀ ਉਲੰਘਣਾ ਕਰੇ, ਸਾਡੀ ਪਾਰਟੀ ਦਾ ਕਰੇ ਜਾਂ ਕਿਸੇ ਪਾਰਟੀ ਦਾ ਵੀ ਕਰੇ, ਉਹਦੇ ਖਿਲਾਫ ਕਾਰਵਾਈ ਹੋਣੀ ਹੀ ਚਾਹੀਦੀ ਹੈ। ਕਾਨੂੰਨ ਦੇ ਖਿਲਾਫ ਅਗਰ ਹੈ ਤੇ ਕਾਰਵਾਈ ਹੋਣੀ ਚਾਹੀਦੀ ਹੈ, ਅਗਰ ਨਹੀਂ ਹੈ ਤੇ ਫਿਰ ਕਾਨੂੰਨ ਦੇ ਮੁਤਾਬਕ ਉਹਦੀ ਪੈਰਵੀ ਹੋਣੀ ਚਾਹੀਦੀ ਹੈ।